ਮੇਰੀ ਆਪਦੀ ਮਾਂ ਮਰ ਗਈ ਯਾਰ ਦੋਸਤੋ, ਇਸੇ ਭਿਆਨਕ ਰੋਗ ਨਾਲ। ਇਸ ਕੈਂਸਰ ਦਿਨ ਦੇ ਉੱਤੇ ਮੇਰਾ ਸਾਥ ਦਿਓ ਯਾਰ, ਮੈਂ ਤੁਹਾਡੀ ਮਿੰਨਤ ਕਰਨ ਆਇਆ ਇੰਗਲੈਂਡ ਤੋਂ। ਮੈਂ ਵਿਆਹ ਤੇ ਨਹੀਂ ਆਇਆ, ਮੇਰਾ ਕੋਈ ਨਹੀਂ ਰਹਿੰਦਾ ਇੱਥੇ, ਤੁਸੀਂ ਹੀ ਮੇਰਾ ਭੈਣ ਭਰਾ, ਮੇਰਾ ਪਰਿਵਾਰ ਆ ਪੰਜਾਬ ਵਾਲਿਓ। ਮੈਂ ਤੁਹਾਡੀ ਮਿੰਨਤ ਕਰਨ ਆਇਆ ਇੰਗਲੈਂਡ ਤੋਂ।
ਕੈਂਸਰ ਇੱਕ ਅਜਿਹੀ ਨਾਮੁਰਾਦ ਬਿਮਾਰੀ ਜਿਸ ਨੇ ਨਾ ਜਾਣੇ ਕਿੰਨੀਆਂ ਜਾਨਾਂ ਨਿੱਲ ਲਈਆਂ ਅਤੇ ਨਾ ਜਾਣੇ ਕਿੰਨੀਆਂ ਜਾਨਾਂ ਨੂੰ ਘੁਣ ਵਾਂਗ ਖੋਖਲਾ ਕਰਦੀ ਜਾ ਰਹੀ ਹੈ। ਅੰਕੜੇ ਦੱਸਦੇ ਨੇ ਕਿ ਇਹ ਨਾਮੁਰਾਦ ਬਿਮਾਰੀ ਹਰ ਸਾਲ 75 ਲੱਖ ਤੋਂ ਵੱਧ ਲੋਕਾਂ ਦੀ ਜਾਨ ਲੈ ਲੈਂਦੀ ਹੈ, ਜਿਨ੍ਹਾਂ ਵਿੱਚੋਂ ਅੱਧ ਤੋਂ ਵੱਧ ਲੋਕ ਤਾਂ 30 ਤੋਂ 69 ਸਾਲ ਦੀ ਉਮਰ ਦੇ ਹੀ ਹੁੰਦੇ ਨੇ। ਸ਼ਰਾਬ, ਸਿਗਰਟ ਆਦਿ ਨਸ਼ੀਲੀਆਂ ਵਸਤਾਂ ਦਾ ਸੇਵਨ, ਗੰਦਗੀ ਭਰਿਆ ਵਾਤਾਵਰਣ, ਵਾਹਨਾਂ ਆਦਿ ਦਾ ਹਾਨੀਕਾਰਕ ਧੂੰਆਂ, ਇੱਥੋਂ ਤੱਕ ਕਿ ਖਾਦ ਪਦਾਰਥਾਂ ਅਤੇ ਸਬਜ਼ੀਆਂ ਦੇ ਉੱਪਰ ਹੋਣ ਵਾਲਾ ਰਸਾਇਣਿਕ ਛਿੜਕਾਅ, ਸਿੰਥੈਟਿਕ ਦੁੱਧ, ਪਨੀਰ ਅਤੇ ਹੋਰ ਖਾਦ ਪਦਾਰਥ। ਇਸ ਨਾਮੁਰਾਦ ਬਿਮਾਰੀ ਦੇ ਹੋਣ ਦੇ ਤਾਂ ਕਈ ਕਾਰਨ ਨੇ, ਲੇਕਿਨ ਇਲਾਜ ਬਹੁਤ ਘੱਟ ਅਤੇ ਬਹੁਤ ਮਹਿੰਗਾ। ਕਹਿੰਦੇ ਨੇ ਦੁਰਘਟਨਾ ਨਾਲੋਂ ਦੇਰੀ ਭਲੀ। ਇਸੇ ਤਰ੍ਹਾਂ ਅਜਿਹੀ ਬਿਮਾਰੀ ਤੋਂ ਬਚਣ ਦੇ ਲਈ ਜਾਗਰੂਕਤਾ ਅਤੇ ਪਰਹੇਜ਼ ਭਲੀ। ਇਸ ਨਾਮੁਰਾਦ ਰੋਗ ਦੇ ਖਿਲਾਫ ਕਾਰਵਾਈ ਕਰਨ ਲਈ ਵਿਸ਼ਵ ਭਰ ਵਿੱਚ 4 ਫਰਵਰੀ ਨੂੰ ਵਿਸ਼ਵ ਕੈਂਸਰ ਦਿਵਸ ਮਨਾਇਆ ਜਾਣ ਲੱਗਾ। ਉਦੇਸ਼ ਹੈ ਲੋਕਾਂ ਵਿੱਚ ਇਸ ਨਾਮੁਰਾਦ ਬਿਮਾਰੀ ਬਾਰੇ ਜਾਗਰੂਕਤਾ ਫੈਲਾਉਣਾ, ਤਾਂ ਜੋ ਲੱਖਾਂ ਲੋਕਾਂ ਨੂੰ ਮਰਨ ਤੋਂ ਬਚਾਇਆ ਜਾ ਸਕੇ। ਦੱਸ ਦਈਏ ਕਿ ਪਹਿਲੀ ਵਾਰ 1933 ਵਿੱਚ ਅੰਤਰਰਾਸ਼ਟਰੀ ਕੈਂਸਰ ਨਿਯੰਤਰਣ ਸੰਘ ਨੇ ਸਵਿਟਜ਼ਰਲੈਂਡ ਦੇ ਜਨੇਵਾ ਵਿੱਚ ਕੈਂਸਰ ਦਿਵਸ ਮਨਾਉਣ ਦੀ ਸ਼ੁਰੂਆਤ ਕੀਤੀ ਸੀ ਤੇ ਅੱਜ ਇਸ ਨਾਮੁਰਾਦ ਬਿਮਾਰੀ ਦੀਆਂ ਫੈਲਦੀਆਂ ਜੜ੍ਹਾਂ ਨੂੰ ਵੇਖ ਕੇ ਵਿਸ਼ਵ ਪੱਧਰ ਤੇ 4 ਫਰਵਰੀ ਨੂੰ ਕੈਂਸਰ ਦਿਵਸ ਵਜੋਂ ਮਨਾਇਆ ਜਾਣ ਲੱਗਾ। ਹੈਰਾਨੀ ਦੀ ਗੱਲ ਇਹ ਹੈ ਕਿ ਕੈਂਸਰ ਜਿਹੀ ਨਾਮੁਰਾਦ ਬਿਮਾਰੀ ਸਾਡੇ ਸੂਬੇ ਪੰਜਾਬ ਵਿੱਚ ਦਿਨ ਪਰ ਦਿਨ ਪੈਰ ਪਸਾਰਦੀ ਜਾ ਰਹੀ ਹੈ, ਲੇਕਿਨ ਜ਼ਰੂਰਤ ਹੈ ਸਾਨੂੰ ਤੁਹਾਨੂੰ ਜਾਗਰੂਕ ਹੋਣ ਦੀ। ਆਓ ਇਸ ਖਾਸ ਦਿਨ ਤੇ ਤੁਹਾਨੂੰ ਮਿਲਾਉਂਦੇ ਹਾਂ ਖਾਸ ਸ਼ਖਸੀਅਤ Kulwant Singh Dhaliwal ਦੇ ਨਾਲ, ਜੋ ਕਿ World Cancer Care Charitable Society ਦੇ ਗਲੋਬਲ ਅੰਬੈਸਡਰ ਨੇ ਅਤੇ ਲੋਕਾਂ ਵਿੱਚ ਇਸ ਨਾਮੁਰਾਦ ਬਿਮਾਰੀ ਬਾਰੇ ਜਾਗਰੂਕਤਾ ਫੈਲਾਉਣ ਦਾ ਪੁੰਨ ਖੱਟ ਰਹੇ ਨੇ।
ਕੈਂਸਰ ਸਾਰੀ ਦੁਨੀਆ 'ਚ ਦੋਸਤੋ ਬਹੁਤ ਵਾਧਾ ਹੋਇਆ। ਮੈਂ ਇੰਗਲੈਂਡ ਦਾ ਰਹਿਣ ਵਾਲਾ, ਇੰਗਲੈਂਡ ਦੇ ਵਿੱਚ ਵੀ ਨਹੀਂ ਛੱਡੋ, ਸਾਰੇ ਜਿਹੜੇ ਵਰਲਡ ਦੇ ਫਿਗਰ ਹੈ 21.7, 21.7% ਵੱਧ ਕੈਂਸਰ ਵਧਿਆ। ਉਹਨਾਂ ਲੋਕਾਂ ਨੂੰ ਬਹੁਤ ਚਿੰਤਾ ਹੋ ਗਈ, ਪਰ ਪੰਜਾਬ ਵਾਲਿਆਂ ਨੂੰ ਚਿੰਤਾ ਕੋਈ ਨਹੀਂ। ਉਹ ਕਹਿੰਦੇ ਯਾਰ ਕੋਈ ਗੱਲ ਨਹੀਂ, ਜਿਹੜਾ ਕੁਝ ਹੋਣਾ ਹੋ ਜਾਣਾ। ਇਹ ਗੱਲ ਕਹਿ ਕੇ ਆਪਾਂ ਪਿੱਛਾ ਨਾ ਛਡਾਓ, ਇਹ ਬੜਾ ਭਿਆਨਕ ਰੋਗ ਹੈ ਜਿਹਦੇ ਘਰ ਆ ਜਾਂਦਾ। ਇੱਕ ਤਾਂ ਆਰਥਿਕ ਬਰਬਾਦੀ ਕਰ ਦਿੰਦਾ, ਇੱਕ ਆਪਣਾ ਘਰੋਂ ਬੰਦਾ ਚਲਾ ਜਾਂਦਾ। ਠੀਕ ਹੈ, ਦੁਨੀਆ ਦੇ ਵਿੱਚ ਕੈਂਸਰ ਇੰਨਾ ਵਾਧਾ ਹੋਇਆ 21.7, ਇੰਗਲੈਂਡ 'ਚ ਵੀ ਬਹੁਤ ਵਾਧਾ ਹੋਇਆ, ਪਰ ਉੱਥੇ ਦੋਸਤੋ ਮੌਤ ਰੇਟ ਘੱਟ ਹੈ। ਪੰਜਾਬ ਦਾ ਪੰਗਾ ਇਹ ਖੜਾ ਹੋ ਗਿਆ ਕਿ 70% ਲੋਕਾਂ ਨੂੰ ਕੈਂਸਰ ਤੀਜੀ ਸਟੇਜ ਪਤਾ ਲੱਗਦਾ ਹੈ। ਤੀਜੀ ਸਟੇਜ ਤੋਂ ਬਾਅਦ ਤਾਂ ਮੌਤ ਹੈ, ਤੀਜੀ ਸਟੇਜ ਹੀ ਐਕਚੁਅਲੀ ਮੌਤ ਹੈ।
ਹਾਂ, ਇੰਗਲੈਂਡ ਵਾਲੇ ਕੈਂਸਰ ਨੂੰ ਪਹਿਲੀ ਸਟੇਜ ਫੜ ਲੈਂਦੇ ਆ, ਜ਼ਰੂਰ ਫੜ ਲੈਂਦੇ ਆ, ਉਹ ਜ਼ਿੰਦਗੀ ਕੁਝ ਦੇ ਦਿੰਦੇ ਆ, ਠੀਕ ਹੈ। ਪਰ ਸਾਡੇ ਬਦਕਿਸਮਤੀ ਆ ਸਾਡੀ ਸਟੇਟ ਦੀ ਕਿ ਅਸੀਂ ਕਈ ਚੀਜ਼ਾਂ ਤੋਂ ਗੁਰੇਜ਼ ਨਹੀਂ ਕਰ ਰਹੇ, ਜੋ ਕਿ ਅਸੀਂ ਅੱਜ ਸ਼ੁਰੂ ਕਰਦੇ ਹਾਂ। ਜੋ ਅੱਜ ਤੁਸੀਂ ਪ੍ਰਣ ਕਰ ਲਓ, ਜਿਹੜੀਆਂ ਮੈਂ ਚੀਜ਼ਾਂ ਗਿਣਾ ਰਿਹਾ, ਆਪਾਂ ਬਚ ਜਾਂਗੇ। ਕੀ ਕਿਸਾਨ ਖਾਣ ਜੋਗੀ ਸਬਜ਼ੀ ਨਹੀਂ ਬੀਜ ਸਕਦਾ ਬਗੈਰ ਫਰਟੀਲਾਈਜ਼ਰ, ਪੈਸਟੀਸਾਈਡ ਸਪਰੇਆਂ ਤੋਂ ਆਪਦੇ ਖਾਣ ਜੋਗੀ? ਅੱਜ ਪ੍ਰਣ ਕਰੋ ਇਸ ਕੈਂਸਰ ਦਿਨ ਦੇ ਉੱਤੇ, ਮੇਰਾ ਸਾਥ ਦਿਓ ਯਾਰ। ਮੈਂ ਤੁਹਾਡੀ ਮਿੰਨਤ ਕਰਨ ਆਇਆ ਇੰਗਲੈਂਡ ਤੋਂ, ਮੈਂ ਵਿਆਹ ਤੇ ਨਹੀਂ ਆਇਆ, ਮੇਰਾ ਕੋਈ ਨਹੀਂ ਰਹਿੰਦਾ ਇੱਥੇ, ਤੁਸੀਂ ਹੈ ਮੇਰਾ ਭੈਣ ਭਰਾ, ਮੇਰਾ ਪਰਿਵਾਰ ਹੈ ਪੰਜਾਬ ਵਾਲਿਓ। ਮੈਂ ਤੁਹਾਡੀ ਮਿੰਨਤ ਕਰਨ ਆਇਆ ਇੰਗਲੈਂਡ ਤੋਂ, ਮੈਂ ਸੁੱਤਾ ਨਹੀਂ ਹਜੇ ਪੂਰਾ। ਬੰਗਲਾਦੇਸ਼ ਤੋਂ ਮੇਰੀ ਫਲਾਈਟ ਉੱਡੀ, ਮੈਂ ਅੰਮ੍ਰਿਤਸਰ ਉਤਰਿਆ, ਅੰਮ੍ਰਿਤਸਰੋਂ ਮੈਂ ਚੱਲ ਕੇ ਸਿੱਧਾ ਬਠਿੰਡਾ 'ਚ ਬੈਠਾ ਇੱਥੇ। ਇੱਕ ਪ੍ਰਣ ਕਰ ਲਓ, ਜਿੰਨੇ ਕਿਸਾਨ ਵੀਰ ਮੈਨੂੰ ਸੁਣ ਰਹੇ ਆ, ਖਾਣ ਜੋਗੀ ਸਬਜ਼ੀ ਜ਼ਰੂਰ ਬੀਜਣੀ ਹੈ ਸਭ ਨੇ, ਮੂਲੀਆਂ, ਗਾਜਰਾਂ, ਉਹਦੇ ਤੇ ਕੋਈ ਸਪਰੇਅ ਨਹੀਂ ਕਰਨੀ। ਇੱਕ ਮੇਰੀ ਬੇਨਤੀ, ਜਿਹੜੀ ਮੱਝ ਗਾਂ ਹੈ ਉਹਨਾਂ ਨੂੰ ਸਾਫ਼ ਪਾਣੀ ਪਿਆਉਣਾ ਹੈ। ਜੇ ਮੇਰੀ ਵਾਈਫ ਗੰਦਾ ਪਾਣੀ ਪੀਏਗੀ ਮੰਨ ਲਓ, ਤੇ ਉਹਦੀ ਛਾਤੀ ਵਿੱਚ ਦੀ ਗੰਦਾ ਦੁੱਧ ਆਏਗਾ। ਜੇ ਮੱਝ ਗੰਦਾ ਪਾਣੀ ਪੀਏਗੀ ਤੇ ਉਹਦਾ ਦੁੱਧ ਕਿਹੜਾ ਪੀਵਾਂਗੇ ਆਪਾਂ? ਗੰਦਾ ਦੁੱਧ, ਦਹੀਂ, ਪਨੀਰ, ਕਿੰਨੇ ਪਦਾਰਥ ਬਣਦੇ ਉਹ ਦੁੱਧ ਦੇ। ਇਹ ਦੋ ਚੀਜ਼ਾਂ ਮੈਂ ਤੁਹਾਨੂੰ ਦੱਸ ਦਿੱਤੀਆਂ, ਦੋਨਾਂ ਚੀਜ਼ਾਂ ਤੇ ਕੰਟਰੋਲ ਕਰ ਲਓ। ਜਿਹੜੀ ਮੱਝ ਨੂੰ ਆਪਾਂ ਟੀਕਾ ਲਾ ਕੇ ਚੋਨੇ ਆ, ਦੁੱਧ ਲਾਹੁੰਦੀ ਤਾਂ ਹੈ, ਉਹ ਨਿਰਾ ਜ਼ਹਿਰ ਹੈ, ਨਾ ਪੀਓ ਯਾਰ, ਉਦੋਂ ਕਾਲੀ ਚਾਹ ਪੀ ਲਓ, ਨਾ ਪੀਓ ਬਿਲਕੁਲ। ਮੈਂ ਤੁਹਾਡੀ ਮਿੰਨਤ ਕਰਨ ਆਇਆ, ਨਾ ਪੀਓ ਉਹ ਚਾਹ, ਬਿਲਕੁਲ ਲੋੜ ਨਹੀਂ ਗੀ। ਮੈਨੂੰ ਇੱਕ ਫਿਗਰ ਹੋਰ ਹੀ ਪਤਾ ਲੱਗਿਆ, 67% ਸਿੰਥੈਟਿਕ ਮਿਲਕ ਹੈ ਪੰਜਾਬ 'ਚ। ਉਨੀਆਂ ਤਾਂ ਮੱਝਾਂ ਗਾਈਆਂ ਨੇ ਜਿੰਨਾ ਦੁੱਧ ਪੰਜਾਬ 'ਚ ਤੁਰਿਆ ਫਿਰਦਾ, ਜਿੰਨਾ ਪਨੀਰ ਕੁਇੰਟਲਾਂ ਦੇ ਕੁਇੰਟਲ ਲਈ ਫਿਰਦੇ। ਨਾ ਦੋਸਤੋ, ਇਹ ਚੀਜ਼ਾਂ ਖਾਣੀਆਂ ਹੀ ਬੰਦ ਕਰ ਦਿਓ। ਕਿਸਾਨ ਵੀਰ ਆਹ 3 ਮਹੀਨੇ ਦੱਬ ਕੇ ਸਬਜ਼ੀਆਂ ਤੇ ਜ਼ੋਰ, ਮੂਲੀ ਗਾਜਰ ਤੇ ਦੇ ਦਿਓ, ਮੇਥਿਆਂ ਤੇ ਦੇ ਦਿਓ, ਪਾਲਕ ਤੇ ਦੇ ਦਿਓ, ਤੁਹਾਡੀ ਜ਼ਿੰਦਗੀ ਬਚ ਜਾਏਗੀ। ਤੁਹਾਡੇ ਬੱਚੇ, ਜਿਹੜਾ ਤੁਹਾਡੇ ਗਰੀਬ ਕੰਮ ਵੀ ਕਰਦਾ ਉਹਨੂੰ ਵੀ ਸਾਫ਼ ਖਵਾਓ। ਆਪਾਂ ਸਹਿਜੇ ਹੀ ਕੰਟਰੋਲ ਕਰ ਲਾਂਗੇ। ਵਰਲਡ ਕੈਂਸਰ ਕੇਅਰ ਜਾਗਰਤਾ ਤੇ ਜ਼ੋਰ ਦੇ ਰਹੀ ਹੈ। ਗੁਰੂ ਨਾਨਕ ਦੇਵ ਜੀ ਦਾ ਆਪਾਂ 550 ਸਾਲਾਂ ਮਨਾ ਰਹੇ ਹਾਂ, ਸਾਲ 2019 ਸ਼ੁਰੂ ਹੋ ਗਿਆ। ਵਰਲਡ ਕੈਂਸਰ ਨੇ ਕੀ ਫੈਸਲਾ ਕੀਤਾ ਪੰਜਾਬ ਲਈ? ਜੇ 550 ਕੈਂਪ ਅਸੀਂ ਮਨੁੱਖਤਾ ਦੀ ਸੇਵਾ ਕਰਾਂਗੇ, ਤੁਸੀਂ ਜਲੇਬੀਆਂ ਦੇ ਲੰਗਰ ਲਾਓ ਲਾਓ, ਅਸੀਂ ਦਵਾਈ ਦੇ ਲਾਵਾਂਗੇ। ਜੋ ਗੁਰੂ ਸਾਹਿਬ ਨੇ ਕਿਹਾ ਸੀ, ਮੇਰਾ ਨਹੀਂ ਸੁਨੇਹਾ, ਗੁਰੂ ਸਾਹਿਬ ਦਾ ਸੁਨੇਹਾ ਸੀ ਮਨੁੱਖਤਾ ਦੀ ਸੇਵਾ, ਅਸੀਂ ਉਹ 'ਤੇ ਦੱਬ ਕੇ ਜ਼ੋਰ ਦੇਵਾਂਗੇ। 10 ਦਿਨ ਦੇ ਵਿੱਚ 5 ਏਕੜ ਜਗ੍ਹਾ ਦੇ ਵਿੱਚ ਸੁਲਤਾਨਪੁਰ ਦੇ ਵਿੱਚ ਅਸੀਂ ਗੁਰੂ ਨਾਨਕ ਦੇਵ ਜੀ ਨੂੰ ਕਿਸ ਤਰ੍ਹਾਂ ਗੁਰਪੁਰਬ ਮਨਾਵਾਂਗੇ? ਅਸੀਂ ਇੱਕ ਪੂਰਾ ਹਸਪੀਟਲ ਸੈਟਅਪ ਕਰ ਦਿਆਂਗੇ ਤੰਬੂ ਲਾ ਲਾ ਕੇ ਉੱਥੇ, ਐਂਡ ਦੱਬ ਕੇ ਦਵਾਈ ਵੰਡਾਂਗੇ, ਐਂਡ ਮੈਂ ਖੁਦ ਸੇਵਾ ਕਰੂੰ 10 ਦਿਨ। ਪਰ ਜਿਹੜੇ ਆ ਕੈਂਸਰ ਦੇ ਦਿਨ ਹੈ ਦੋਸਤੋ, ਮੈਂ ਸਾਰਿਆਂ ਨੂੰ ਬੇਨਤੀਆਂ ਕਰਦਾ, ਦੇਖੋ ਇੱਕ ਕੋਈ ਅਮੀਰ ਗਰੀਬ ਨੂੰ ਨਹੀਂ ਪੁੱਛਦਾ ਕੈਂਸਰ ਜਦੋਂ ਜਿਸ ਦੇ ਕਿਸੇ ਦੇ ਘਰ ਆਉਂਦਾ।
ਤਬਾਹੀ ਕਰ ਲਿਆ ਆਂਦਾ, ਖਾਸ ਕਰਕੇ ਮੇਰੀਆਂ ਮਾਵਾਂ ਭੈਣਾਂ ਨੂੰ। ਮਾਂ ਦੀ ਮੌਤ ਜ਼ਿਆਦਾ ਹੋ ਰਹੀ ਹੈ। ਮਾਂ ਲਫ਼ਜ਼ ਮੈਂ ਵਰਤ ਰਿਹਾ, ਕਿਉਂ ਵਰਤ ਰਿਹਾ? ਮੇਰੀ ਮਾਂ ਨੇ ਮੈਨੂੰ 9 ਮੰਥ, 9 ਮਹੀਨੇ ਮੈਨੂੰ ਆਪਦੇ ਪੇਟ 'ਚ ਰੱਖਿਆ, ਫਿਰ ਮੈਨੂੰ ਜਨਮ ਦਿੱਤਾ। ਦੋ ਕੈਂਸਰ ਔਰਤ ਨੂੰ ਚੁੰਬੜ ਰਹੇ ਆ, ਮਾਂ ਨੂੰ ਚੁੰਬੜ ਰਹੇ ਆ। ਕਿਹੜੇ ਕਿਹੜੇ? ਛਾਤੀ ਦਾ ਤੇ ਬੱਚੇਦਾਨੀ ਦਾ। ਮੇਰੇ ਬਾਪ ਨੂੰ ਨਹੀਂ ਚੁੰਬੜ ਰਹੇ, ਮੇਰੀ ਮਾਂ ਨੂੰ ਚੁੰਬੜ ਰਹੇ ਆ। ਮੈਂ ਸਾਰੀਆਂ ਮਾਵਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਟਾਈਮ ਸਿਰ ਚੈੱਕਅਪ ਕਰਾਇਆ ਕਰੋ। ਵਰਲਡ ਕੈਂਸਰ ਤੁਹਾਡੇ ਨਾਲ ਹੈ। 7 ਕਿਸਮ ਦਾ ਕੈਂਸਰ ਸੜਕ ਤੇ ਚੈੱਕਅਪ ਕਰ ਰਿਹਾ। ਨੰਬਰ 1 ਛਾਤੀ ਦਾ ਕੈਂਸਰ, ਜਿਹਨੂੰ ਮੈਮੋਗ੍ਰਾਮਸ ਕਹਿੰਦੇ ਆ, ਮੈਮੋਗ੍ਰਾਫੀ ਕਹਿੰਦੇ ਆ, ਜਦੋਂ ਛਾਤੀ ਦੇ ਕੈਂਸਰ ਦੀ ਪਈ ਮੁੱਢਲੀ ਜਾਂਚ ਕਰਦੇ ਆ। ਬੱਚੇਦਾਨੀ ਦਾ ਕੈਂਸਰ, ਜਿਹਨੂੰ ਪੈਪਸਮੀਅਰ ਟੈਸਟ ਕਹਿੰਦੇ ਆ, ਉਹ ਵੀ ਫ੍ਰੀ ਕਰ ਰਹੇ ਆ। ਫਿਰ ਉਸ ਤੋਂ ਬਾਅਦ ਆ ਗਿਆ ਮੇਲ ਕੈਂਸਰ। ਪਹਿਲਾਂ ਮੈਂ ਫੀਮੇਲ ਦੇ ਗਿਣਾ ਤੇ, ਜਿਹੜੇ ਕਿ ਦੋ ਪ੍ਰੋਮੀਨੈਂਟ ਕੈਂਸਰ ਹੈ ਜਿਹਦੇ ਨਾਲ ਔਰਤ ਜਾ ਰਹੀ ਹੈ ਵਿਚਾਰੀ, ਉਹ ਕਰੇ ਕੀ? ਜਨਨੀ ਹੈ। ਮੇਰੀ ਮਾਂ ਨੇ ਮੈਨੂੰ ਜਨਮ ਦਿੱਤਾ ਤੇ ਰੋਗ ਵੀ ਉਹਨੂੰ ਚੁੰਬੜ ਰਹੇ ਆ। ਗੁਰੂ ਨਾਨਕ ਦੇਵ ਜੀ ਦਾ ਪਵਿੱਤਰ ਸ਼ਬਦ ਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾ। ਰਾਜੇ ਮਹਾਰਾਜੇ ਪੈਦਾ ਕਰਦੀ ਹੈ, ਪਰ ਵਿਚਾਰੀ ਡਿੱਗ ਪੈਂਦੀ ਹੈ, ਡਿੱਗ ਪੈਂਦੀ ਹੈ। ਇਹ ਦੋਨੇ ਰੋਗ ਮੇਰੀ ਮਾਂ ਭੈਣ ਨੂੰ ਚੁੰਬੜ ਰਹੇ ਆ। ਆਪਾਂ ਇਹ ਤੋਂ ਬਚਣਾ। ਵਰਲਡ ਕੈਂਸਰ, worldcancer.co.in ਤੇ ਜਾ ਕੇ ਸਾਡੇ ਕੈਂਪਾਂ ਨੂੰ ਫਾਲੋ ਕਰਿਆ ਕਰੋ। ਹਰ ਜ਼ਿਲ੍ਹੇ 'ਚ ਸਾਡੀਆਂ ਟੀਮਾਂ ਤੁਰੀਆਂ ਫਿਰਦੀਆਂ ਤੇ ਪਲੀਜ਼ ਕੋਸ਼ਿਸ਼ ਕਰਿਆ ਕਰੋ ਉਹ ਕੈਂਪ ਦੇ ਵਿੱਚ ਆਣ ਕੇ ਆਪਦਾ ਟਾਈਮ ਸਿਰ ਟੈਸਟ ਕਰਾ ਲਿਆ ਕਰੋ, ਜਾਗਰਤਾ ਦਾ ਪਰਚਾ ਪੜ੍ਹ ਲਿਆ ਕਰੋ। ਜੇ ਕਿਸੇ ਨੂੰ ਕੋਈ ਵੀ ਮੇਰੀ ਭੈਣ ਦੇ ਛਾਤੀ 'ਚ ਗੰਢ ਹੈ, ਬਿਲਕੁਲ ਛਾਤੀ ਦੀ ਗੰਢ ਨੂੰ ਤੁਸੀਂ ਬਹੁਤ ਸੀਰੀਅਸ ਲੈਣਾ। ਜੇ ਇੱਥੇ ਗੰਢ ਹੈ, ਮੂੰਹ ਤੇ ਗੰਢ ਹੈ, ਕੋਈ ਚਿੰਤਾ ਨਹੀਂ ਕਰਨੀ, ਪਰ ਛਾਤੀ ਦੀ ਗੰਢ ਨੂੰ ਚਿੰਤਾ ਲੈਣੀ ਹੈ, ਉਦੋਂ ਹੀ ਚੈੱਕਅਪ ਕਰਾਓ। ਹਰ ਗੰਢ ਕੈਂਸਰ ਵੀ ਨਹੀਂ ਹੁੰਦੀ ਹੈ, ਡਰਨਾ ਵੀ ਨਹੀਂ ਗਿਆ, ਠੀਕ ਹੈ। ਸਾਦੇ ਜੀਵਨ ਤੇ ਪਹਿਰਾ ਦੇਣਾ, ਇਹ ਮੇਰੀ ਬੇਨਤੀ ਹੈ, ਸਾਦੇ ਜੀਵਨ ਤੇ। ਮੈਂ ਦੋ ਕੈਂਸਰ ਗਿਣਾ ਤੇ ਤੀਜੇ ਕੈਂਸਰ ਤੇ ਆ ਗਿਆ, ਮੂੰਹ ਦਾ ਕੈਂਸਰ ਤੇ ਗਲੇ ਦਾ ਕੈਂਸਰ। ਇਹ ਖੁਦ ਸਹੇੜੇ ਆ ਜਿਹੜੇ ਲੋਕ ਤੰਬਾਕੂ ਖਾਂਦੇ ਆ, ਸਿਗਰਟਾਂ ਪੀਂਦੇ ਆ ਜਾਂ ਨਸ਼ੇ ਖਾਂਦੇ ਆ। ਔਰਤ ਨੂੰ ਤਾਂ ਕੁਦਰਤ ਵੱਲੋਂ ਆਏ ਤੇ ਬੰਦੇ ਨੇ ਖੁਦ ਸਹੇੜੇ ਆ। ਜਿਹੜੇ ਲੋਕ ਤੰਬਾਕੂ ਖਾਣਗੇ ਉਹਨਾਂ ਨੂੰ ਮੂੰਹ ਦਾ ਕੈਂਸਰ ਹੋਏਗਾ। ਤੇ ਮੇਰੇ ਗੁਰੂ ਸਾਹਿਬ ਸਾਨੂੰ ਅੱਜ ਤੋਂ 500 ਸਾਲ ਪਹਿਲਾਂ ਵਰਜ ਗਏ ਸੀ। ਉਹਨਾਂ ਦਾ ਘੋੜਾ ਤੰਬਾਕੂ ਦੇ ਖੇਤ ਵਿੱਚ ਦੀ ਨਹੀਂ ਲੰਘਿਆ ਸੀ ਗੁਰੂ ਗੋਬਿੰਦ ਸਿੰਘ ਜੀ ਦਾ, ਕਿ ਲੰਘਿਆ ਸੀ? ਤੇ ਸਿੱਖ ਕੌਮ ਤੰਬਾਕੂ ਖਾਈ ਜਾਂਦੀ ਆ। ਪਲੀਜ਼ ਇਹ ਤੋਂ ਗੁਰੇਜ਼ ਕਰਨਾ। ਮੂੰਹ ਦਾ ਤੇ ਗਲੇ ਦਾ ਕੈਂਸਰ ਸਿਗਰਟ ਤੇ ਤੰਬਾਕੂ ਵੱਡਾ ਕਾਰਨ ਹੈ। ਚਾਰ ਕੈਂਸਰ ਗਿਣਾ ਤੇ ਪੰਜਵਾਂ ਕੈਂਸਰ ਆ ਗਿਆ ਪ੍ਰੋਸਟੇਟ ਕੈਂਸਰ, ਜਿਹੜੀ world cancer on the road checkup ਕਰ ਰਹੀ ਹੈ। ਜਿਹੜੇ ਮੇਰੇ ਵੀਰਾਂ ਨੂੰ ਰਾਤ ਨੂੰ ਬਾਰ-ਬਾਰ ਪਿਸ਼ਾਬ ਆਉਂਦਾ, ਉਹ PSA test ਹੈ, ਉਹ ਕਰਾਓ, ਬੱਸਾਂ ਦੇ ਵਿੱਚ ਸਾਡੀਆਂ 'ਚ ਫ੍ਰੀ ਹੋ ਰਿਹਾ। ਉਸ ਤੋਂ ਬਾਅਦ ਆ ਗਿਆ ਬੋਨ ਡੈਂਸਿਟੀ, ਅਸੀਂ ਫ੍ਰੀ ਕਰ ਹਰ ਬੰਦੇ ਦਾ ਕਰਦਾ ਜਿਹੜਾ ਸਾਡੇ ਕੈਂਪ 'ਚ ਆ ਗਿਆ, ਜਿਹੜਾ ਬੋਨ ਕੈਂਸਰ ਹੈ, ਹੱਡੀਆਂ ਦਾ ਕੈਂਸਰ ਹੈ, ਇਹ ਸਭ ਤੋਂ ਜ਼ਰੂਰੀ ਹੈ। ਉਸ ਤੋਂ ਆ ਗਿਆ BP ਤੇ ਡਾਇਬੀਟੀਜ਼। ਹਰ ਚੌਥੇ ਪੰਜਾਬੀ ਨੂੰ ਸ਼ੂਗਰ ਹੈ, ਹਰ ਚੌਥੇ ਪੰਜਾਬੀ ਨੂੰ। ਧਿਆਨ ਨਾਲ ਖਾਓ, ਮਿੱਠੇ ਘੱਟ ਖਾਓ, ਇਹ ਵੀ ਬੇਨਤੀ ਹੈ। ਨਾਲ ਸਾਨੂੰ ਕਹਿਣਾ ਪੈ ਰਿਹਾ ਹੈ ਕਿ ਕੈਂਸਰ ਹਫਤਾ, ਪਰ ਮੈਂ ਤੁਹਾਡੀਆਂ ਮਿੰਨਤਾਂ ਕਰ ਰਿਹਾ ਕਿ ਸਾਦੇ ਲੰਗਰ, ਸਾਦੇ ਵਿਆਹ, ਸਾਦੇ ਮਰਨੇ। ਮੈਂ ਕੈਂਸਰ ਦੀ ਬੈਲਟ ਦੇ ਵਿੱਚ ਬੈਠਾ ਤੇ ਖੁਦਕਸ਼ੀਆਂ ਦੀ ਬੈਲਟ 'ਚ ਬੈਠਾ। ਬਠਿੰਡਾ ਮਾਨਸਾ ਨੂੰ ਗਿਣਿਆ ਗਿਆ, ਇਹ ਮਹਿੰਗੇ ਵਿਆਹ। ਮੈਂ ਨਹੀਂ ਕਹਿੰਦਾ ਕੀ ਫਾਇਦਾ 25-30 ਲੱਖ ਦਾ ਝੋਨਾ ਕੱਢਣ ਦਾ ਤੇ ਇੱਕ ਦਿਨ 'ਚ ਵਿਆਹ ਚਲਾ ਦੇਣਾ ਵੀ। ਕੀ ਕੈਪਟਨ ਸਾਹਿਬ ਕਹਿੰਦਾ ਤੁਹਾਨੂੰ ਕਿ ਜਾਂ ਬਾਦਲ ਸਾਹਿਬ ਕਹਿੰਦੇ ਆ? ਦੋਸ਼ ਤੁਸੀਂ ਸਰਕਾਰਾਂ ਨੂੰ ਦੇਈ ਜਾਂਦੇ ਆ। ਮੈਂ ਆਪਦਾ ਘਰ ਆਪ ਕੰਟਰੋਲ ਕਰਨਾ ਹੈ, ਮੈਂ ਸਾਦੇ ਵਿਆਹ ਕਰਨੇ ਆ ਆਪਦੇ ਬੱਚਿਆਂ ਦੇ।
ਕਿ ਸਰਕਾਰ ਕਹਿ ਰਹੀ ਹੈ? ਨਹੀਂ, ਗਾਲਾਂ ਅਕਾਲ ਤਖਤ ਨੂੰ ਕੱਢੀ ਜਾਂਦੇ ਆ ਤੁਸੀਂ। ਡਰਿਆ ਕਰੋ, ਗੁਰੂ ਹਰਗੋਬਿੰਦ ਸਾਹਿਬ ਤੋਂ ਡਰਿਆ ਕਰੋ। ਕੱਲ੍ਹ ਮੈਂ ਜਦੋਂ ਪਹੁੰਚਿਆ ਅੰਮ੍ਰਿਤਸਰ, ਮੈਂ ਉਹੀ ਅਰਦਾਸ ਕੀਤੀ ਆਪਣੀ ਸਟੇਟ ਲਈ। ਅਕਾਲ ਤਖਤ ਨੂੰ ਗਲਤ ਲਫ਼ਜ਼ ਬੋਲਣੇ, ਸਿੰਘ ਸਾਹਿਬ ਨੂੰ, ਗੁਰੂ ਹਰਗੋਬਿੰਦ ਸਾਹਿਬ ਨੂੰ ਬੋਲਣੇ ਆ। ਕੰਮ ਤੁਹਾਡੇ ਆਪ ਦੇ ਮਾੜੇ ਆ, ਦੋਸ਼ ਤੁਸੀਂ ਦੂਜਿਆਂ ਨੂੰ ਦੇਈ ਜਾ ਰਹੇ ਹੋ। ਸਾਦੇ ਵਿਆਹ ਮੈਂ ਫੈਸਲੇ ਕਰਨੇ ਆ ਕਿ ਆਪਦੇ ਬੱਚਿਆਂ ਦਾ ਵਾ 500 ਬੰਦਾ ਲੈ ਕੇ ਜਾਣਾ ਕਿ 1000 ਬੰਦਾ ਲੈ ਕੇ ਜਾਣਾ। ਉਹ ਸਿੱਖ ਕੌਮ ਆਪਦੀ ਔਲਾਦ ਨੂੰ ਵੇਚਦੀ ਹੈ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ। ਇਹ ਵੀ ਕੈਂਸਰ ਹੈ। NRI ਸੁਣ ਲਓ, ਆ ਸੁਣੋਗੇ ਤੁਸੀਂ ਅਜੀਤ ਵੈਬਸਾਈਟ ਦੇ ਜਰੀਏ ਮੈਨੂੰ, ਆਪਦੀ ਔਲਾਦ ਨੂੰ ਪੰਜਾਬ ਆਣ ਕੇ ਨਾ ਵੇਚੋ, ਤੁਸੀਂ ਜ਼ਿੰਮੇਦਾਰ ਹੋ। NRI ਦੇ ਉੱਤੇ ਦੋਸ਼ ਲੱਗਿਆ ਕਿ ਆਪਦੀ ਔਲਾਦ ਨੂੰ ਪੰਜਾਬ ਆਣ ਕੇ ਵੇਚਦੇ ਆ 25-40 ਲੱਖ ਦੇ ਵਿੱਚ। ਮੈਂ ਮਰ ਜਾਂ ਸ਼ਰਮ ਨਾਲ, ਸਾਡਾ 95 ਰੁਪਏ ਅੱਜ ਪਾਉਂਡ ਦਾ ਰੇਟ। ਮੇਰੇ ਦੋ ਬੇਟੇ ਅਜੇ ਪੰਜਾਬ ਆਣ ਕੇ ਵੇਚਾਂ, ਇਹ ਤੋਂ ਘਟੀਆ ਕੰਮ ਕੀ ਹੋ ਸਕਦਾ? ਮੈਂ ਇੰਗਲੈਂਡ 'ਚ ਨਹੀਂ ਰੱਜਿਆ ਪੌਂਡਾਂ ਨਾਲ, ਇੱਥੇ ਧੀ ਵਾਲਿਆਂ ਦਾ ਲੱਕ ਤੋੜ ਦਿੱਤਾ। ਇਹ ਖੁਦਕਸ਼ੀਆਂ ਦਾ ਵੱਡਾ ਕਾਰਨ ਮਹਿੰਗੇ ਵਿਆਹ ਹੈ ਐਂਡ ਅਸੀਂ ਜ਼ਿੰਮੇਦਾਰ ਹਾਂ। ਮੈਂ ਉਂਗਲ ਆਪਦੇ ਵੱਲ ਕਰ ਰਿਹਾ, NRIs, ਮੈਂ ਵੀ NRI ਹਾਂ। ਪਲੀਜ਼, ਇਹ ਵੀ ਕੈਂਸਰ ਹੈ, ਤਾਂ ਡਿਸਕਸ ਕੀਤਾ ਕੈਂਸਰ ਹਫਤੇ ਦੇ ਵਿੱਚ। ਸਾਡੀ ਇਹ ਸਟੇਟ ਨੂੰ ਇਹ ਤਿੰਨ ਚਾਰ ਚੀਜ਼ਾਂ ਖਾ ਗਈਆਂ। ਮੇਰੀ ਮਾਂ ਮਰ ਗਈ ਦੋਸਤੋ, ਮੈਂ ਕਿਹੜੀ ਖੁਸ਼ੀ 'ਚ ਤੰਬੂ ਲਾ ਕੇ ਉਹਦਾ ਭੋਗ ਪਾ ਰਿਹਾ? ਸਾਦੇ ਭੋਗ, ਭੋਗ ਮਰਨੇ ਸਾਦੇ ਕਰੋ। ਗੁਰੂ ਸਾਹਿਬ ਤੋਂ ਦੂਰ ਨਹੀਂ ਜਾਣਾ, ਸ਼ਬਦ ਗੁਰੂ ਦੇ ਨੇੜੇ ਰਹਿਣਾ, ਗੁਰੂ ਸਾਹਿਬ ਤੋਂ ਦੂਰ ਨਹੀਂ ਜਾਣਾ। ਇਹ ਮੈਂ ਬਾਰ-ਬਾਰ ਬੇਨਤੀਆਂ ਕਰ ਰਿਹਾ, ਪਰ ਕੰਮ ਸਾਦੇ ਕਰਨੇ ਆ। ਤੁਹਾਡੇ ਜਿੰਨੇ ਕੰਮ ਹੈ ਪੰਜਾਬ ਵਾਲਿਓ, ਕੋਈ ਨਤੀਜਾ ਨਹੀਂ, ਜ਼ੀਰੋ ਹੈ, ਤਾਂਹੀਓ ਮਰੇ ਆ। ਸਰਕਾਰ ਨੇ ਨਹੀਂ ਠੀਕ ਕਰਨੇ, ਮੈਂ ਆਪਦਾ ਘਰ ਆਪ ਠੀਕ ਕਰਨਾ। ਇਹ ਤੁਹਾਨੂੰ ਮੈਂ ਬੇਨਤੀਆਂ ਕਰਨ ਆਇਆ ਕੈਂਸਰ ਹਫਤੇ ਦੇ ਵਿੱਚ। ਆਪਾਂ ਕੈਂਸਰ ਨੂੰ ਸਹਿਜੇ ਹੀ ਕੰਟਰੋਲ ਕਰ ਲਾਂਗੇ। 70% ਸਟੇਟ ਅਸੀਂ ਚੈੱਕਅਪ ਕਰ ਦਿੱਤੀ। ਵਰਲਡ ਕੈਂਸਰ ਨੇ ਇੱਕ ਰੈਕੋਰਡ ਹੈ ਜੀ, 70% ਅਸੀਂ ਸਟੇਟ ਚੈੱਕਅਪ ਕਰ ਚੁੱਕੇ ਹਾਂ। ਸਾਡੀ ਡੇਲੀ ਹਰ ਕੈਂਪ ਦੀ ਰਿਪੋਰਟ ਲੰਡਨ ਆਫਿਸ ਜਾਂਦੀ ਹੈ ਸਾਡੇ। ਅੱਜ ਕਿੰਨਿਆਂ ਨੂੰ ਅਸੀਂ ਕੈਂਸਰ ਡਾਇਗਨੋਜ਼ ਕੀਤਾ, ਕਿੰਨੇ ਨੈਗੇਟਿਵ ਆਏ, ਕਿੰਨੇ ਪੋਜ਼ਿਟਿਵ ਆਏ, ਕਿੰਨਿਆਂ ਨੂੰ ਸ਼ੂਗਰ, ਹਰ ਸਾਡੇ ਕੋਲੇ ਡਾਟਾ ਕੋਈ ਲੈ ਸਕਦਾ। ਦੋਸਤੋ, ਮੈਂ ਇੱਕ ਬੇਨਤੀ ਕਰਦਾ, ਇਸ ਹਫਤੇ ਦੇ ਵਿੱਚ ਬੜਾ ਭਿਆਨਕ ਰੋਗ ਹੈ, ਜਿਹੜੇ ਘਰ 'ਚ ਆ ਜਾਂਦਾ ਪੁੱਛ ਕੇ ਦੇਖੋ, ਤਬਾਹੀ ਹੋ ਜਾਂਦੀ ਹੈ ਉਹ ਘਰ ਦੀ। ਆਪਾਂ ਸਹਿਜੇ ਹੀ ਇਹਨੂੰ ਕੰਟਰੋਲ ਕਰ ਸਕਦੇ ਹਾਂ, ਖਤਮ ਨਹੀਂ ਕਰ ਸਕਦੇ। 2019 ਦਾ ਸਾਡਾ ਮਿਸ਼ਨ ਹੈ, ਬਠਿੰਡੇ ਦੇ ਬੈਠਾ ਵੀਰ ਜੀ ਉਹਨਾਂ ਦੇ ਆਫਿਸ ਦੇ ਵਿੱਚ। ਇੱਕ ਤਾਂ ਇਹ ਟ੍ਰੇਨ ਸਾਡਾ ਪੂਰਾ ਟਾਰਗੇਟ ਹੈ ਕਿ ਬੰਦ ਕਰਨੀ ਹੈ, ਨਾਰਮਲ ਟ੍ਰੇਨ ਕਰ ਦੇਣੀ ਹੈ। ਅੱਜ ਤੋਂ 13 ਸਾਲ ਪਹਿਲਾਂ, 12.5 ਸਾਲ ਜਦੋਂ ਮੈਂ ਕੈਂਸਰ ਲਈ ਕੰਮ ਕਰਨਾ ਸ਼ੁਰੂ ਕੀਤਾ, 700 ਮਰੀਜ਼ ਸੀ ਕੈਂਸਰ ਟ੍ਰੇਨ ਦੇ ਵਿੱਚ। ਤੇ ਸਾਡੇ ਵੀਰ ਜੀ ਸਿੱਧੂ ਸਾਹਿਬ ਮੇਰੇ ਇੱਥੇ ਮੇਰੇ ਨਾਲ ਹੀ ਬੈਠੇ ਆ। ਤੇ ਹੁਣ ਮੈਂ ਆਪਦੇ ਬੇਟੇ ਦਾ ਜਨਮ ਦਿਨ ਇਸੇ ਕੈਂਸਰ ਟ੍ਰੇਨ ਦੇ ਉਹਨਾਂ ਗਰੀਬ ਮਰੀਜ਼ਾਂ ਲਈ ਨਾਲ ਮਨਾਇਆ ਸੀ। ਹੁਣ ਜਨਮ ਦਿਨਾਂ ਤੇ ਆ ਗਿਆ। ਮੇਰਾ ਡੇਟ ਆਫ ਬਰਥ ਗਲਤ ਹੈ, ਇੱਕ ਕਿਸਾਨ ਦਾ ਬੇਟਾ ਹੈ, ਕੱਟੀ ਮੈਂ ਕੇਕ ਜਾਂਦਾ, ਉਹ ਕੇਕ ਨਾ ਕੱਟੋ ਬਾਹਰਲੇ ਮੁਲਕਾਂ 'ਚ, ਇੱਥੇ ਗਰੀਬ ਨੂੰ ਜੱਫੀ ਪਾਓ, ਆਣ ਕੇ ਗਰੀਬੀ ਨੂੰ ਜੱਫੀ ਪਾਓ। ਮੈਂ ਆਪਦੀ ਔਲਾਦ ਦਾ ਉਨੀ ਦੇਰ ਜਨਮ ਦਿਨ ਇੱਥੇ ਬਠਿੰਡੇ ਦੇ ਸਟੇਸ਼ਨ ਤੇ ਹੀ ਮਨਾਉਂਦਾ ਰਹੂੰ ਜਿੰਨੀ ਦੇਰ ਇਹਨੂੰ ਨਾਰਮਲ ਟ੍ਰੇਨ ਨਹੀਂ ਕਰ ਦਿੰਦਾ। ਐਂਡ ਲਗਭਗ ਕਰ ਦਿੱਤੀ।
28-30 ਮਰੀਜ਼ ਰਹਿ ਗਏ ਸੀ ਸਾਡੇ ਕੋਲੇ, ਅਸੀਂ ਉਸ ਦਿਨ ਕਾਊਂਟ ਕੀਤੇ ਸੀਗੇ। ਤਾਂ ਉਮੀਦ ਹੈ ਗੁਰੂ ਸਾਹਿਬ ਕਿਰਪਾ ਕਰਨਗੇ, ਮੇਰੇ ਸ਼ਬਦ ਗੁਰੂ ਕਿਰਪਾ ਕਰਨਗੇ ਕਿ ਅਸੀਂ ਨਾਰਮਲ ਟ੍ਰੇਨ ਕਰ ਦਾਂਗੇ। ਬੜਾ ਸ਼ਰਮ ਦਾ ਮਸਲਾ ਬਣ ਗਿਆ, ਸਾਡੀ ਇੱਜ਼ਤ ਦਾ ਮਸਲਾ ਬਣ ਗਿਆ ਕਿ ਅਮੀਰ ਸਟੇਟ ਦੇ ਲੋਕ ਰਾਜਸਥਾਨ ਇਲਾਜ ਕਰਾਉਣ ਜਾਂਦੇ ਆ। ਇਹਦਾ ਮਤਲਬ ਅਸੀਂ ਫੇਲ ਹੈ, ਇਹ ਮੰਨਣਾ ਪਊਗਾ। ਕਿਉਂ ਜਾਂਦੇ ਆ ਵੀ 700-800 ਮਰੀਜ਼ ਅੱਗੇ ਜਾਂਦਾ ਸੀ, ਚਲੋ ਹੁਣ 28-30 ਰਹਿ ਗਏ, ਕਿਉਂ ਜਾਂਦੇ ਆ? ਇਹਦਾ ਮਤਲਬ ਉੱਥੇ ਵਧੀਆ ਹਸਪਤਾਲ ਹੈ ਤੇ ਸਾਡੇ ਕੋਲੇ ਵਧੀਆ ਗੁਰਦੁਆਰੇ ਆ। ਮੇਰੇ ਗੁਰੂ ਸਾਹਿਬ ਨੇ ਚੀਕ ਚੀਕ ਕੇ ਕਿਹਾ ਸੀ ਮਨੁੱਖਤਾ ਦੀ ਸੇਵਾ, ਬਾਰ-ਬਾਰ ਕਿਹਾ ਸੀਗਾ। ਗੁਰੂ ਅਰਜਨ ਦੇਵ ਜੀ ਉਸ ਵੇਲੇ ਕੋਹੜੀਆਂ ਦੇ ਜ਼ਖਮ ਸਾਫ਼ ਕਰਦੇ ਸੀ ਤਰਨ ਤਾਰਨ ਦੇ ਵਿੱਚ, ਅਸੀਂ ਭੁੱਲ ਚੁੱਕੇ ਹਾਂ। ਦੋਸਤੋ ਆਓ ਆਪਾਂ ਵੱਧ ਤੋਂ ਵੱਧ ਹਸਪਤਾਲ ਬਣਾਈਏ। ਮੈਂ NRIs ਨੂੰ ਬੇਨਤੀ ਕਰਦਾ, ਪਿੰਡ ਪਿੰਡ ਡਿਸਪੈਂਸਰੀ ਖੋਲ੍ਹ ਦਿਓ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ, ਇੱਕ ਪ੍ਰਣ ਕਰ ਲਓ ਯਾਰ, 5 ਪਿੰਡਾਂ ਪਿੱਛੇ ਇੱਕ ਡਿਸਪੈਂਸਰੀ ਖੋਲ੍ਹ ਦਿਓ ਤੇ ਉੱਥੇ ਦਵਾਈ ਦੇ ਲੰਗਰ ਲਾਈਏ। ਆਪਾਂ ਗਰੀਬ ਭੈਣ ਭਰਾਵਾਂ ਨੂੰ ਦਵਾਈ ਦੀ ਲੋੜ ਹੈ। ਹਾਂ ਦੋਸਤੋ, ਕਰਪਸ਼ਨ ਬੜੀ ਆ, ਲੋਕ ਪੁਲ ਖਾ ਜਾਂਦੇ ਆ, ਸੜਕਾਂ ਖਾ ਜਾਂਦੇ ਆ, ਗਰੀਬ ਦੀ ਦਵਾਈ ਨਾ ਖਾਇਆ ਕਰੋ, ਇਹ ਤਾਂ ਛੱਡ ਦਿਓ। ਕਹਿੰਦੇ ਡੈਣ ਵੀ ਇੱਕ ਘਰ ਛੱਡ ਦਿੰਦੀ ਹੈ, ਜੋ ਮਰਜ਼ੀ ਖਾ ਜਾਓ, ਉਹ ਤਾਂ ਮੇਰੇ ਆਖੇ ਤੁਸੀਂ ਹਟਣਾ ਨਹੀਂਗਾ, ਪਰ ਮੈਂ ਮਿੰਨਤ ਕਰਦਾ, ਲਓ ਹੱਥ ਜੋੜਦਾ, ਗਰੀਬ ਦੀ ਦਵਾਈ ਨਾ ਖਾਇਆ ਕਰੋ। ਉਹ ਮਰ ਰਿਹਾ ਵਿਚਾਰਾ, ਦਵਾਈ ਤੋਂ ਬਿਨਾਂ ਮਰ ਰਿਹਾ। ਤੇ ਜਿਸ ਕੌਮ ਦਾ ਗੁਰੂ ਨੇ ਬਾਰ-ਬਾਰ ਕਿਹਾ ਹੋਵੇ ਮਨੁੱਖਤਾ ਦੀ ਸੇਵਾ, ਤੇ ਪਲੀਜ਼ ਮਨੁੱਖਤਾ ਦੀ ਸੇਵਾ, ਫਿਰ ਕਿਸੇ ਦੀ ਦਵਾਈ ਖਾਣੀ ਇਦੋਂ ਵੱਡਾ ਪਾਪ ਕੀ ਹੈ? ਡਰਿਆ ਕਰੋ ਗੁਰੂ ਸਾਹਿਬ ਨੂੰ, ਯਾਦ ਕਰਿਆ ਕਰੋ, ਮੈਂ ਕਿਸੇ ਗਰੀਬ ਦਾ ਖਾ ਰਿਹਾ, ਉਹਦਾ ਹੱਕ ਖਾ ਰਿਹਾ। ਨੋ, ਇਹ ਚੀਜ਼ ਤੋਂ ਬਚਿਆ ਕਰੋ। ਕੈਂਸਰ ਤੁਹਾਡੇ ਜਵਾਨ ਪੁੱਤ ਨੂੰ ਵੀ ਹੋ ਸਕਦਾ। ਬੜੇ ਲੋਕਾਂ ਦੇ ਵਿੱਚ ਘਮੰਡ ਹੈ ਕਿ ਮੈਂ ਇੱਕ ਲੀਡਰ ਹਾਂ ਤੇ ਮੈਂ ਆਪਦੇ ਘਰ ਵਾਲੀ ਨੂੰ ਚੱਕ ਕੇ ਇੰਗਲੈਂਡ ਲੈ ਜਾਊਂ, ਸ਼ਾਇਦ ਬਚ ਜਾਏਗੀ, ਜਾਂ ਆਪਦੀ ਮਾਂ ਨੂੰ, ਨਹੀਂ ਬਚਣੀ। ਕੈਂਸਰ ਦਾ ਇੱਕੋ ਇਲਾਜ ਹੈ ਦੋਸਤੋ, ਜੇ ਪਹਿਲੀ ਸਟੇਜ ਦੇ ਵਿੱਚ ਫੜ ਲਈਏ। Cancer is curable if you detect earlier. Cancer ਦਾ ਇਲਾਜ ਹੈ ਜੇ ਪਹਿਲੀ ਸਟੇਜ ਫੜ ਲਈਏ। ਇਗਨੋਰੈਂਸ ਕਿਲਸ, ਅਗਿਆਨਤਾ ਇਨਸਾਨ ਨੂੰ ਮਾਰਦੀ ਹੈ। ਅਵੇਅਰਨੈਸ ਇੰਪਾਵਰਿੰਗ, ਜਿਹੜੀ ਜਾਗਰਤਾ ਹੈ ਉਹ ਇਨਸਾਨ ਨੂੰ ਬਚਾਉਂਦੀ ਹੈ। ਵਰਲਡ ਕੈਂਸਰ ਕੇਅਰ ਦਾ ਦੂਸਰਾ ਨਾਂ ਹੈ ਜਾਗਰਤਾ। ਦੋਸਤੋ ਸਾਡੀਆਂ ਟੀਮਾਂ ਤੋਂ worldcancercare.co.in ਤੇ ਜਾਇਓ, worldcancercare.co.in ਤੇ ਸਾਡੇ ਸਾਰੇ ਕੈਂਪਾਂ ਦੀ ਲਿਸਟ, ਕਿੱਥੇ ਅਸੀਂ ਹੈ, ਕੱਲ੍ਹ ਨੂੰ ਕਿੱਥੇ ਹੈ ਤੇ ਕੱਲ੍ਹ ਕੀ ਕੀਤਾ ਸੀ ਤੇ ਅਗਲੇ ਸਾਡੇ 6 ਮਹੀਨੇ ਦੀ ਕੀ ਪਲਾਨ ਹੈ। ਠੀਕ ਹੈ, ਇੱਕ ਗੁਰਪੁਰਬ ਦੇ ਉੱਤੇ ਗੁਰੂ ਨਾਨਕ ਦੇਵ ਜੀ ਦੇ ਵੱਡਾ ਤੋਹਫਾ ਦੇਵਾਂਗੇ ਸਟੇਟ ਨੂੰ। ਇੱਕ ਸਾਡਾ ਜਲੰਧਰ ਦੇ ਵਿੱਚ ਕੈਂਸਰ ਜਾਗਰਤਾ ਸੈਂਟਰ ਤਿਆਰ ਹੋ ਰਿਹਾ, ਅਪ੍ਰੈਲ ਦੇ ਵਿੱਚ ਖੁੱਲ੍ਹ ਜਾਏਗਾ। ਇੱਕ ਨਾਨਕਸਰ ਦੇ ਵਿੱਚ ਜਗਰਾਉਂ ਦੇ ਤੇ ਮੋਗਾ ਦੇ ਮਿਡਲ ਦੇ ਵਿੱਚ ਹੈ, ਉਹ ਜੂਨ ਦੇ ਵਿੱਚ ਖੁੱਲ੍ਹ ਜਾਏਗਾ। ਇੱਕ ਸਾਡਾ ਗੁਰੂ ਕਾਸ਼ੀ ਦੇ ਨਾਲ ਆਪਣਾ ਤਲਵੰਡੀ ਸਾਬੋ ਦੇ ਵਿੱਚ ਅਸੀਂ ਆਲਰੇਡੀ ਮਨਜ਼ੂਰ ਕਰ ਦਿੱਤਾ ਐਂਡ ਕੋਸ਼ਿਸ਼ ਕਰਾਂਗੇ ਵੀ ਐਸੇ ਸਾਲ 'ਚ ਖੋਲ੍ਹਣ ਦੀ। ਪਹਿਲਾਂ ਜਾਗਰਤਾ ਕੇਂਦਰ ਖੋਲ੍ਹ ਦਿਆਂਗੇ, ਜੇ ਸੈਂਟਰ ਖੋਲ੍ਹਣ 'ਚ ਲੇਟ ਹੋ ਗਿਆ ਬਿਲਡਿੰਗ ਸਾਨੂੰ ਬਣਨ ਦੇ ਵਿੱਚ, ਤਾਂ ਇਹ ਵੀ ਸਾਡੇ ਵੱਲੋਂ ਮਨਜ਼ੂਰ ਹੈ ਤੇ ਇਹ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਗੇ। ਇੱਕ ਅਸੀਂ ਨਵਾਂ ਟਾਰਗੇਟ ਲੈ ਕੇ ਚੱਲੇ ਹਾਂ ਵੀ ਮੈਂ ਮਰਦਾ ਮਰ ਜਾ, ਮੇਰੇ ਬੱਚਿਆਂ ਨੂੰ ਬਚਾਓ।
ਉਹ ਬੱਚਿਆਂ ਨੂੰ ਐਜੂਕੇਟ ਕੀਤਾ ਜਾਵੇ ਵੀ ਕੈਂਸਰ ਹੈ ਕੀ। ਅਸੀਂ ਕਾਲਜਸ ਯੂਨੀਵਰਸਿਟੀਆਂ ਦੇ ਵਿੱਚ ਜਾ ਜਾ ਲੈਕਚਰ ਕਰਦੇ ਹਾਂ ਵੀ ਬੱਚਿਆਂ ਨੂੰ ਸਮਝਾਉਂਦੇ ਹਾਂ ਵੀ ਕੈਂਸਰ ਹੈ ਕੀ, ਇਹ ਤੋਂ ਬਚਣਾ ਕਿਵੇਂ ਹੈ। ਸਾਦੇ ਜੀਵਨ ਤੇ ਦੋਸਤੋ ਪਹਿਰਾ ਦਿਓ। ਇੱਕੋ ਵਾਰ-ਵਾਰ ਬੇਨਤੀ ਕਰਦਾ, ਅਖੀਰਲੇ ਪੁਆਇੰਟ ਤੇ ਫੇਰ ਆ ਗਿਆ, ਸਾਦਾ ਜੀਵਨ ਤੁਹਾਨੂੰ ਰੋਗਾਂ ਤੋਂ ਬਚਾਏਗਾ। ਹਰ ਕੰਮ ਸਾਦਾ ਕਰ ਲਓ, ਸਾਦੇ ਭੋਗ, ਸਾਦੇ ਵਿਆਹ, ਸਾਦੇ ਮੰਗਣੇ, ਸਾਦੇ ਵਿਆਹ, ਕੋਈ ਖਰਚਾ ਵੇਸਟ ਨਾ ਕਰੋ ਪੈਸਾ, ਉਹ ਪੈਸਾ ਬਚਾ ਕੇ ਅੱਛੇ ਕੰਮ ਤੇ ਉੱਤੇ ਲਾਓ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਾਡੀਆਂ ਟੀਮਾਂ ਤੋਂ ਕੋਈ ਗਲਤੀ ਹੋ ਜਾਂਦੀ ਹੋਵੇ ਤੇ ਮੇਰਾ ਸੀਸ ਤੁਹਾਡੇ ਚਰਨਾਂ 'ਚ, ਸਾਨੂੰ ਚੰਗਾ ਕਹਿਣ ਦੀ ਕੋਈ ਲੋੜ ਨਹੀਂ। ਅਸੀਂ ਤਾਂ ਸਿਰਫ ਮਨੁੱਖਤਾ ਦੀ ਸੇਵਾ ਕਰਨ ਆਏ ਹਾਂ। ਸਾਡਾ ਇੱਕੋ ਹੀ ਮਿਸ਼ਨ ਹੈ, ਨਾ ਸਾਡੀ ਜਾਤ ਹੈ, ਨਾ ਸਾਡੀ ਧਰਮ ਹੈ ਕੋਈ, ਸਾਡਾ ਤਾਂ ਇੱਕੋ ਹੀ ਧਰਮ ਹੈ, ਮਨੁੱਖਤਾ ਦੀ ਸੇਵਾ। ਇਹਦੇ ਤੇ ਅਸੀਂ ਦੱਬ ਕੇ ਪਹਿਰਾ ਦੇ ਰਹੇ ਹਾਂ। ਐਂਡ worldcancercare.co.in ਨੂੰ ਫਾਲੋ ਕਰਿਆ ਕਰੋ, ਟਾਈਮ ਸਿਰ ਚੈੱਕਅਪ ਕਰਾਇਆ ਕਰੋ ਆਪਣੇ ਆਪ ਨੂੰ। ਦੋਸਤੋ, ਮੈਂ ਕਈ ਵਾਰੀ ਕਹਿੰਦਾ ਹੁੰਦਾ ਵੀ ਲੋਕਾਂ ਨੂੰ ਨਾ ਕੈਂਪ ਦੇ ਉੱਤੇ ਮੈਨੂੰ ਦੁੱਖ ਹੁੰਦਾ, ਕਿੰਨੇ ਪੇਸ਼ੈਂਟ ਹੈ, 300 ਆਇਆ, ਰੈਲੀਆਂ ਤੇ ਤਾਂ ਭੱਜ ਜਾਂਦੇ ਆ ਲੱਖਾਂ ਬੰਦਾ। ਤੁਹਾਡੀ ਵਾਈਫ ਘਰ ਚਲਾ ਰਹੀ ਹੈ, ਮੇਰੀ ਵਾਈਫ ਮੇਰਾ ਘਰ ਚਲਾ ਰਹੀ ਹੈ, ਸਭ ਤੋਂ ਵੱਧ ਮਾਂ ਮਰ ਰਹੀ ਹੈ, ਜੇ ਉਹਨੂੰ ਕੁਝ ਹੋ ਗਿਆ ਬੱਚੇ ਰੁਲ ਜਾਣਗੇ। ਪੱਗਾਂ ਜੀਆਂ ਬੰਨ੍ਹ ਕੇ ਰੈਲੀਆਂ ਨੂੰ ਤਾਂ ਭੱਜ ਲੈਂਦੇ ਹਾਂ, ਝੰਡੇ ਜਿਹੇ ਫੜ ਕੇ ਹੱਥ 'ਚ। ਕਦੇ ਆਪਦੀ ਘਰ ਵਾਲੀ ਤੇ ਮਾਂ ਨੂੰ ਕੈਂਪ 'ਚ ਵੀ ਲੈ ਆਇਆ ਕਰੋ, ਮੁਫਤ ਹੈ, ਹਰ ਚੀਜ਼ ਫ੍ਰੀ ਦੇ ਰਿਹਾ, ਹਰ ਟੈਸਟ ਫ੍ਰੀ ਕਰ ਰਿਹਾ, ਤੁਹਾਡੇ ਕੋਲ ਇਹਦੇ ਲਈ ਟਾਈਮ ਨਹੀਂ। ਤੇ ਜੇ ਵਾਈਫ ਨੂੰ ਡਿੱਗ ਪਈ ਨਾ, ਜਾਂ ਵਾਈਫ ਨੂੰ ਇਹ ਕੈਂਸਰ ਆ ਗਿਆ, ਜੇ DMC ਜਾਂ ਕਿਤੇ ਚੰਡੀਗੜ੍ਹ ਪਟਿਆਲਾ ਜਾਣਾ ਪੈ ਗਿਆ, ਫਿਰ ਤੈਨੂੰ ਪਤਾ ਲੱਗੂਗਾ। ਪਲੀਜ਼ ਆਪਦੀ ਮਾਂ ਦੀ ਤੇ ਵਾਈਫ ਦੀ ਤੇ ਬਜ਼ੁਰਗ ਦੀ, ਬਾਪ ਜਿਹੜਾ ਘਰੇ ਉਹਦੀ ਲੁੱਕ ਆਫਟਰ ਕਰਿਆ ਕਰੋ, ਸਾਡੇ ਕੈਂਪਾਂ 'ਚ ਲੈ ਕੇ ਆਇਆ ਕਰੋ, ਹਰ ਚੀਜ਼ ਫ੍ਰੀ ਦੇਊਂਗਾ। ਦੋਸਤੋ ਫੇਰ ਬੇਨਤੀ ਕਰਦਾ ਵਾਰ-ਵਾਰ, ਆਪਦੇ ਦਾਨ ਦੀ ਦਿਸ਼ਾ ਬਦਲੋ। ਤੁਹਾਡਾ 95% ਦਾਨ ਧਰਮ ਨੂੰ ਜਾ ਰਿਹਾ ਹੈ, 95%, 5% ਜਾ ਰਿਹਾ ਨੋਬਲ ਕਾਜ਼ ਲਈ। ਠੀਕ ਹੈ, ਚਲੋ ਅੱਛੇ ਗੁਰੂ ਘਰ ਬਣ ਗਏ, ਉਹਨਾਂ 'ਚੋਂ ਸੋਹਣਾ ਪ੍ਰਚਾਰ ਕਰ ਗਏ ਆਪਾਂ, ਗੁਰੂ ਸਾਹਿਬ ਦਾ ਸੁਨੇਹਾ ਵੰਡ ਗਏ ਆਪਾਂ। ਇੱਕ ਕੀ ਸਾਲ ਦੱਬ ਕੇ ਮਨੁੱਖਤਾ ਦੀ ਸੇਵਾ ਤੇ ਆ ਜਾਓ ਸਾਰੇ। ਆਪਦੇ ਦਾਨ ਦਾ ਚੈਨਲ ਕਿੱਧਰ ਨੂੰ ਕਰ ਦਿਓ? ਮਨੁੱਖਤਾ ਦੀ ਸੇਵਾ ਵਾਲੇ ਪਾਸੇ ਨੂੰ। ਦੋਸਤੋ, ਮੇਰੀ ਮਾਂ ਮਰ ਗਈ, ਮੈਂ ਅਖੰਡ ਪਾਠ ਕਰਾ ਕੇ ਜਲੇਬੀਆਂ ਪਕਾਵਾਂ, ਮੇਰੇ ਕੋਲ ਦੋ ਆਪਸ਼ਨਸ ਹੈ। ਹੁਣ ਤੁਸੀਂ ਮੈਨੂੰ ਫੈਸਲਾ ਕਰਕੇ ਦੱਸਣਾ। ਮੇਰੀ ਮਾਂ ਮਰ ਗਈ ਕੈਨੇਡਾ 'ਚ ਇਸੇ ਭਿਆਨਕ ਰੋਗ ਨਾਲ, ਵੀ ਮੈਂ ਅਖੰਡ ਪਾਠ ਕਰਾ ਕੇ ਜਲੇਬੀਆਂ ਪਕਾਵਾਂ ਕਿ ਚੰਗੇ ਡਾਕਟਰਾਂ ਦੀ ਟੀਮ ਸੱਦਾਂ ਆਪਦੇ ਪਿੰਡ 'ਚ। ਹਾਂ, ਗੁਰੂ ਤੋਂ ਬਾਹਰ ਨਹੀਂ ਜਾਣਾ, ਸਹਿਜ ਪਾਠ ਕਰਾਵਾਂ, ਬੈਠ ਕੇ ਸੁਣਾ ਵੀ ਸਾਰੇ ਪਿੰਡ ਨੂੰ ਤੇ ਨਾਲ ਦੇ 10 ਪਿੰਡਾਂ ਨੂੰ ਵੀ ਚੈੱਕਅਪ ਕਰਾ ਦਿਆਂ ਤੇ ਦਵਾਈ ਦਾ ਲੰਗਰ ਲਾਵਾਂ। ਕਿਹੜੀ ਚੰਗੀ ਚੀਜ਼ ਹੈ, ਫੈਸਲਾ ਤੁਸੀਂ ਕਰ ਲਿਓ। ਬਹੁਤ ਧੰਨਵਾਦ।
ਇਹ ਸਨ ਸਰਦਾਰ Kulwant Singh Dhaliwal, ਜੋ ਵਰਲਡ ਕੈਂਸਰ ਕੇਅਰ ਦੇ ਗਲੋਬਲ ਐਂਬੈਸਡਰ ਨੇ। ਇਹਨਾਂ ਨੇ ਵਿਸਥਾਰਪੂਰਵਕ ਜਿਹੜੀ ਜਾਣਕਾਰੀ ਦਿੱਤੀ ਹੈ ਵੀ ਕਿਸ ਪ੍ਰਕਾਰ ਇਸ ਕੈਂਸਰ ਜਿਹੜਾ ਜਾਗਰੂਕਤਾ ਹਫ਼ਤਾ ਹੈ, ਉਹਦੇ ਵਿੱਚ ਆਪਾਂ ਇਸ ਨੂੰ ਮਨਾਈਏ ਤਾਂ ਕਿ ਇਸ ਦੇ ਸਹੀ ਅਰਥ ਆਮ ਲੋਕਾਂ ਤੱਕ ਪੁੱਜ ਸਕਣ। ਧੰਨਵਾਦ।
Kulwant Singh Dhaliwal ਅਤੇ ਵਰਲਡ ਕੈਂਸਰ ਕੇਅਰ ਸੁਸਾਇਟੀ ਵੱਲੋਂ ਕੀਤੀ ਜਾ ਰਹੀ ਮਨੁੱਖਤਾ ਦੀ ਸੇਵਾ ਸ਼ਲਾਘਾਯੋਗ ਹੈ, ਲੇਕਿਨ ਜ਼ਰੂਰਤ ਹੈ ਸਾਨੂੰ ਤੁਹਾਨੂੰ ਇਸ ਨਾਮੁਰਾਦ ਬਿਮਾਰੀ ਪ੍ਰਤੀ ਜਾਗਰੂਕ ਹੋਣ ਦੀ, ਤਾਂ ਜੋ ਇਸ ਬਿਮਾਰੀ ਨੂੰ ਜੜ੍ਹੋਂ ਖਤਮ ਕੀਤਾ ਜਾ ਸਕੇ। 4 ਫਰਵਰੀ ਵਿਸ਼ਵ ਕੈਂਸਰ ਦਿਵਸ, ਇੱਕ ਸੰਦੇਸ਼, ਬਿਮਾਰੀ ਨਾਲੋਂ ਪਰਹੇਜ਼ ਤੇ ਜਾਗਰੂਕਤਾ ਭਲੀ।